ਇੱਕ ਵਾਰ ਗਾਂਧੀ ਨੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਬੋਲਿਆ ਸੀ ਗਲਤ, ਤਾਂ ਗਾਂਧੀ ਦੇ ਵੱਜਿਆ ਸੀ ਥੱਪੜ। ਆਓ ਤੁਹਾਨੂੰ ਉਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੰਦੇ ਹਾਂ। ਕੌਣ ਸੀ ਉਹ ਮਹਾਨ ਸਰਦਾਰ ਜਿਸ ਨੇ ਆਪਣੀ ਨੌਕਰੀ ਦੀ ਪਰਵਾਹ ਵੀ ਨਹੀਂ ਕੀਤੀ ਅਤੇ ਗਾਂਧੀ ਦੇ ਥੱਪੜ ਜੜ ਦਿੱਤਾ ਸੀ? ਗਾਂਧੀ ਨੇ ਯੰਗ ਇੰਡੀਆ ਅਖਬਾਰ ਦੇ ਆਰਟੀਕਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਇੱਕ ਭੁੱਲੜ ਦੇਸ਼ ਭਗਤ ਕਿਹਾ ਸੀ ਅਤੇ ਉਸ ਤੋਂ ਬਾਅਦ ਸਰਦਾਰ ਜਗਤ ਸਿੰਘ ਜੀ, ਜੋ ਕਿ ਏਅਰ ਫੋਰਸ ਦੇ ਵਿੱਚ ਨੌਕਰੀ ਕਰਦੇ ਸਨ, ਉਹਨਾਂ ਦੇ ਵੱਲੋਂ ਗਾਂਧੀ ਦੇ ਥੱਪੜ ਜੜ ਦਿੱਤਾ ਜਾਂਦਾ ਹੈ। ਇਸ ਗੱਲ ਦਾ ਰੌਲਾ ਜਦੋਂ ਪੈਂਦਾ ਹੈ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਵੱਲੋਂ ਸਰਦਾਰ ਜਗਤ ਸਿੰਘ ਜੀ ਨੂੰ ਨੌਕਰੀ ਤੋਂ ਹਟਾ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਪ੍ਰਿੰਸੀਪਲ ਗੰਗਾ ਸਿੰਘ ਜਦੋਂ ਗਾਂਧੀ ਨੂੰ ਇਸ ਗੱਲ ਦਾ ਜਵਾਬ ਮੰਗਦਾ ਹੈ ਕਿ ਉਸਨੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬਾਰੇ ਇਸ ਤਰ੍ਹਾਂ ਕਿਉਂ ਲਿਖਿਆ ਹੈ, ਅਤੇ ਗਾਂਧੀ ਜਵਾਬ ਦਿੰਦਾ ਹੈ, ਗੁਰੂ ਗੋਬਿੰਦ ਸਿੰਘ ਇੱਕ ਫਕੀਰ ਹੋ ਕੇ ਉਹਨਾਂ ਨੇ ਹਥਿਆਰ ਚੁੱਕੇ, ਉਹਨਾਂ ਨੇ ਹਿੰਸਾ ਛੱਡ ਕੇ ਅਹਿੰਸਾ ਫੈਲਾਈ। ਤਾਂ ਪ੍ਰਿੰਸੀਪਲ ਗੰਗਾ ਸਿੰਘ ਜੀ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਕਿ ਇਸ ਤਰ੍ਹਾਂ ਤਾਂ ਰਾਮਚੰਦਰ ਜੀ ਅਤੇ ਕ੍ਰਿਸ਼ਨ ਜੀ, ਉਹਨਾਂ ਨੇ ਵੀ ਹਥਿਆਰ ਉਠਾਏ ਸਨ, ਇਸ ਤਰ੍ਹਾਂ ਉਹਨਾਂ ਨੇ ਵੀ ਫਿਰ ਅਹਿੰਸਾ ਫੈਲਾਈ ਸੀ। ਇਸ ਗੱਲ ਤੋਂ ਬਾਅਦ ਗਾਂਧੀ ਨੂੰ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਭਰੀ ਸਭਾ ਦੇ ਵਿੱਚ ਗਾਂਧੀ ਨੇ ਇਸ ਗੱਲ ਤੇ ਮੁਆਫੀ ਮੰਗੀ ਸੀ ਅਤੇ ਉਸੇ ਹੀ ਅਖਬਾਰ ਦੇ ਆਰਟੀਕਲ ਦੇ ਵਿੱਚ ਉਸਨੇ ਫਿਰ ਮਾਫੀ ਮੰਗੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।